ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਹੋਰ ਸੁਣਾਓ, ਸਭ ਠੀਕ ਠਾਕ? ਸਭ ਚੜ੍ਹਦੀ ਕਲਾ 'ਚ? ਅੱਜ ਜੀ ਤੁਹਾਡੇ ਵਾਸਤੇ ਲੈ ਕੇ ਆਏ ਆਂ ਸੈਲੋ ਕੰਪਨੀ ਦਾ, ਸੈਲੋ ਕੰਪਨੀ ਦਾ ਬੈਲੀ ਸਟਾਈਲ ਦੇ ਵਿੱਚ ਕੁੱਕਰ ਆ। ਇੰਡਕਸ਼ਨ ਬੋਟਮ ਆ, ਗੈਸ ਤੇ ਵੀ ਚੱਲਦਾ, ਇੰਡਕਸ਼ਨ ਤੇ ਵੀ ਚੱਲਦਾ। ਸੈਲੋ ਕੰਪਨੀ ਦਾ, ਓਰੀਜਨਲ ਸੈਲੋ ਕੰਪਨੀ, ਕੋਈ ਡੁਪਲੀਕੇਟ ਨਹੀਂ ਹੈਗਾ, ਓਰੀਜਨਲ ਸੈਲੋ ਕੰਪਨੀ ਜੀ। ਇਹ ਕਪੈਸਿਟੀ ਹੈਗੀ ਹੈ ਜੀ 3, 3.5 ਲੀਟਰ ਦੀ। 3, 3.5 ਲੀਟਰ ਦੀ ਇਹਦੀ ਕਪੈਸਿਟੀ ਹੈ। ਇਹ ਆ ਜਾਂਦਾ ਐਲੂਮੀਨੀਅਮ ਦੇ ਵਿੱਚ, ਇੰਡਕਸ਼ਨ ਤੇ ਵੀ ਚੱਲੇਗਾ, ਗੈਸ ਤੇ ਵੀ ਚੱਲੇਗਾ। ਆਹ ਦੇਖੋ, ਬੈਲੀ ਡਿਜ਼ਾਈਨ ਕਹਿੰਦੇ ਸੈਲੋ ਕੰਪਨੀ ਦਾ। ਆਹ ਦੇਖੋ, ਸੈਲੋ ਕੰਪਨੀ ਦਾ ਬੈਲੀ ਡਿਜ਼ਾਈਨ ਹੈ। ਫਿਨਿਸ਼ ਵੇਖੋ, ਕੁਆਲਿਟੀ ਵੇਖੋ। ਆਹ ਦੇਖੋ, ਵਧੀਆ ਕੁਆਲਿਟੀ ਦੇ ਵਿੱਚ। ਫੁੱਲੀ ਇੰਡਕਸ਼ਨ ਬੇਸ ਆਏਗਾ ਜੀ, ਇੰਡਕਸ਼ਨ ਤੇ ਵੀ ਚੱਲੇਗਾ, ਗੈਸ ਤੇ ਵੀ ਚੱਲੇਗਾ, ਫੁੱਲੀ ਇੰਡਕਸ਼ਨ ਬੋਟਮ ਹੈ। ਆਹ ਦੇਖੋ, ਆਹ ਇਹਦਾ ਢੱਕਣ, ਫਿਰ ISI mark ਆ, ਵਧੀਆ ਕੁਆਲਿਟੀ, ISI mark ਆ। ਆਹ ਦੇਖੋ, ISI mark ਆ, ਵਧੀਆ ਚੀਜ਼ 'ਚ। ਸੈਲੋ ਕੰਪਨੀ ਦਾ ਬੈਲੀ ਡਿਜ਼ਾਈਨ, ਡਿਜ਼ਾਈਨ ਦੇਖੋ, ਵਧੀਆ ਕੁਆਲਿਟੀ, ਇੰਡਕਸ਼ਨ ਤੇ ਵੀ ਚੱਲਣਾ, ਗੈਸ ਤੇ ਵੀ ਚੱਲਣਾ, ਚੀਜ਼ ਚੰਗੀ ਜੀ। ਇਹ 'ਚ ਸਾਈਜ਼ 3 ਲੀਟਰ, 5 ਲੀਟਰ, 7 ਲੀਟਰ, ਤਿੰਨ ਸਾਈਜ਼ ਆਉਂਦੇ ਨੇ, ਤਿੰਨੇ ਤੁਹਾਨੂੰ ਮਿਲ ਜਾਣਗੇ। ਠੀਕ ਹੈ ਜੀ। ਤੇ ਜਿਸ ਕਿਸੇ ਵੀਰ ਭੈਣ ਭਰਾ ਨੂੰ ਇਹ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰੋ ਵਿਸ਼ਾਲ ਬਰਤਨ ਸਟੋਰ, ਫਤਿਹਗੜ੍ਹ ਚੂੜੀਆਂ। ਐਡਰੈਸ ਫੇਰ ਤੁਹਾਨੂੰ ਦੱਸ ਦਿੰਦੇ ਆ, ਨਵਾਂ ਬੱਸ ਸਟੈਂਡ ਤੋਂ ਆਪਾਂ ਮਾਰਕੀਟ ਤੋਂ ਆਉਣਾ, ਕਮੇਟੀ ਘਰ ਚੌਂਕ ਆਏਗਾ, ਉਸ ਤੋਂ ਥੋੜ੍ਹੀ ਅੱਗੇ ਆਵਾਂਗੇ, ਪੁਰਾਣਾ ਪੰਜਾਬ ਨੈਸ਼ਨਲ ਬੈਂਕ ਆਏਗਾ, ਉਹਦੇ ਨਾਲ ਵਿਸ਼ਾਲ ਬਰਤਨ ਸਟੋਰ, ਨੂਰੀ ਜਨਰਲ ਸਟੋਰ ਦੇ ਬਿਲਕੁਲ ਨਾਲ ਵਿਸ਼ਾਲ ਬਰਤਨ ਸਟੋਰ। ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਲਾਈਕ ਕਰੋ, ਕਿ ਯਾਨੀ ਕਿ ਵੀਡੀਓ ਵਾਇਰਲ ਹੋਣੀ ਚਾਹੀਦੀ ਹੈ, ਹਰੇਕ ਤੱਕ ਪਹੁੰਚਣੀ ਚਾਹੀਦੀ ਹੈ। ਜਿਹਨੂੰ ਚੀਜ਼ ਦੀ ਜ਼ਰੂਰਤ ਹੋਵੇ, ਉਹ ਵਿਜ਼ਿਟ ਕਰ ਸਕਦਾ। ਠੀਕ ਹੈ ਜੀ, ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰੋ ਵਿਸ਼ਾਲ ਬਰਤਨ ਸਟੋਰ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ।